ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਵਲੌਗ ਦੇ ਵਿੱਚ। ਮੈਂ ਅੱਜ ਹੁਣੇ ਹੀ ਆਇਆ ਜੀ। ਬੰਦੇ ਇੱਧਰ ਬਹੁਤ ਆਏ ਹੋ ਆ, ਚਾਹ ਪੀਣ ਲੱਗੇ ਹੋ ਆ ਬੈਠੇ, ਮਿਲਾਉਂਦੇ ਆ ਤੁਹਾਨੂੰ। ਅੱਜ ਇਹਨੇ ਕਾਫੀ ਕੰਮ ਖਿੱਚਤਾ, ਗਟਕਾ ਗੁਟਕਾ ਪਾਤਾ ਆ। ਤਾਂ ਕਮਰਾ ਵੀ ਨਹੀਂ ਨੇੜੇ ਕਰਤਾ। ਕੱਲ੍ਹ ਬਣਾਇਆ ਸੀ, ਅੱਜ ਚਲੇ 'ਚ ਪਾਣੀ ਵੀ ਛੱਡ ਲਿਆ। ਕਹਿੰਦੇ ਬਥੇਰਾ ਤੇਜ਼ ਮਸਾਲਾ ਲੱਗਾ ਆ ਸੀ, ਭਰ ਲਿਆ ਸੀ ਕਹਿੰਦੇ। ਬੱਤੀ ਦਾ ਨਹੀਂ ਪਤਾ ਹੁੰਦਾ, ਅੱਧਾ ਕੁ ਕੀਤਾ ਸੀਗਾ ਕਹਿੰਦੇ, ਫਿਰ ਵਰਤੀ ਜਾਂਦੇ ਆ ਇੱਥੋਂ। ਕਮਰਾ ਵੀ ਨਹੀਂ ਅੱਜ ਨੇੜੇ ਹੀ ਕਰ ਦੇਣਾ ਆ, ਕੱਲ੍ਹ ਨੂੰ ਪਾ ਦੂਗੇ। ਉੱਪਰ ਟੀਨਾਂ ਆਈਆਂ ਜਿੱਦਾਂ ਟੈਂਪਰੇਰੀ ਆ, ਸੀਮੈਂਟ ਵਗੈਰਾ ਰੱਖ ਹੋ ਜਾਊਗਾ। ਉੱਦਾਂ ਤਾਂ ਆਪਣੇ ਕੋਲ ਸਾਹਮਣੇ ਵੀ ਕਮਰਾ ਹੈਗਾ, ਪਰ ਫੇਰ ਵੀ ਵਾਧਾ ਘਾਟਾ ਸਮਾਨ। ਇੱਧਰ ਗਟਕਾ ਰਹਿ ਗਿਆ ਆ ਹੁਣ ਧੁਰ ਤੱਕ ਪਾਉਣ ਤੋਂ। ਚਾਹ ਪੀਣ ਲੱਗੇ ਆ। ਸਤਿ ਸ੍ਰੀ ਅਕਾਲ ਜੀ। ਚਾਹ ਘੱਟ ਤਾਂ ਨਹੀਂ? ਸਹੀ ਹੈ ਮਹਾਰਾਜ, ਤੁਸੀਂ?
ਮੈਂ ਤਾਂ ਬੜਾ ਫੈਟ, ਮੈਂ ਘਰ ਚਾਹ ਹੀ ਪੀ ਕੇ ਆਇਆ।
ਸਹੀ ਆ। ਇੱਕ ਬੰਦੇ ਨੂੰ ਯਾਰ ਕਾਹਤੇ ਦਬੱਲੀ ਜਾਂਦੇ ਆ ਤੁਸੀਂ? ਹੈਂ?
ਇਹਨਾਂ ਨੂੰ ਕਿਹਾ ਵੀ ਇੱਦਾਂ ਬਾਰੀ ਬਾਰੀ ਲੱਗੋ।
ਆਹੋ।
10-10 ਬੱਠਲ ਭਰ ਕੇ ਇੱਕ ਬੰਦਾ ਭਰ ਦੇਵੇ, 10-15 ਇੱਕ ਭਰ ਦੇਵੇ।
ਨਹੀਂ, 10 ਤਾਂ ਨਹੀਂ, 25-25 ਤਾਂ ਕਰੋ।
ਅਗਰ 25
ਹੈਗੇ ਸਾਰੇ ਉਦਾਂ ਦੇ ਹੀ ਆ ਜੀ।
10 ਬੱਠਲਾਂ ਦੀ ਤਾਂ ਗਿਣਤੀ ਵੀ ਭੁੱਲ ਜਾਂਦੀ ਹੁੰਦੀ ਆ।
ਹਲੇ ਤਾਂ 10-10 ਕਿਹਾ ਸੀਗਾ, 10-10
ਚੱਲ 20 ਦਾ ਆਹੋ ਕਰੋ।
20-20 ਬੱਠਲ ਭਰ ਕੇ ਬਾਰੀ ਬਾਰੀ ਬਦਲ, ਬੰਦਾ ਬਦਲੀ ਜਾਓ, ਠੀਕ ਨਹੀਂ ਜੀ?
ਨਹੀਂ, ਉਹ ਫਿਰ ਕੰਪਲੇਂਟ ਕਰਦਾ, ਕਹਿੰਦਾ ਮੇਰੇ ਤੋਂ ਤਿੰਨਾਂ ਬੰਦਿਆਂ ਦਾ ਕੰਮ ਲੈਂਦੇ ਆ।
ਉਹ ਕੰਮ ਇਹੀ ਆ ਜੀ।
ਮੈਂ ਕਿਹਾ ਸੀ ਭਾਜੀ, ਮੈਂ ਕਿਹਾ ਗਟਕਾ ਪਾ ਕੇ ਜਦ ਮਰਜ਼ੀ ਚੱਲ ਜਾਓ ਘਰ।
ਅੱਛਾ।
ਮੇਰੇ ਲਈ ਛੁੱਟੀ ਹੈ।
ਹਾਏ ਹਾਏ, ਗਟਕਾ ਅੱਜੇ ਪੈ ਜਾਊ।
ਮੈਂ ਤਾਂ ਹੀ ਨਾ ਕਹਾਂ, ਅੱਜ ਜਦੋਂ ਮਰਜ਼ੀ ਪਾ ਕੇ ਜਾਓ ਯਾਰ।
ਆਏ ਕਦੋਂ ਕਿਹਾ?
ਆਏ 1:30 ਵਜੇ।
ਨਹੀਂ, ਇਹ ਹੁਣ ਇੱਟ ਰੱਖ ਕੇ 4 ਇੰਚੀ ਪੈ ਰਿਹਾ ਕਾ?
3, 3 ਇੰਚ।
4 ਨਹੀਂ ਪਾਉਣਾ?
3 ਇੰਚ ਬਹੁਤ ਹੋ ਜਾਣਾ।
ਦੇਖ ਲਓ।
ਪੱਕੀ ਦਿੱਤੀ ਭਾਈ ਥੱਲੇ।
ਨਹੀਂ, ਤੁਸੀਂ ਦੇਖੋ ਵੀ ਜਿੰਨਾ ਆਪਾਂ ਨੂੰ ਸਹੀ ਸਹੀ ਰਹਿੰਦਾ ਆ। ਸਹੀ ਆ। ਆਹ ਉੱਦਾਂ ਤਾਂ ਚੌੜਾ ਹੀ ਬਹੁਤ ਪਈ ਜਾਂਦਾ ਆ।
18 ਇੰਚ ਰੱਖਿਆ, ਫਿਰ 18 ਇੰਚ ਹਿਸਾਬ ਨਾਲ ਉਹਨਾਂ ਪਤਾ ਨਹੀਂ ਇੱਧਰ ਵੱਧ ਪਾਇਆ ਨਹੀਂ, ਮੈਂ ਤਾਂ ਵੇਸਟ ਹੀ ਜਾਣਾ ਆਪਣਾ।
ਸਹੀ ਆ।
ਹਾਂਜੀ, ਹਾਂਜੀ, ਨਾਲ ਨਾਲ ਉੱਧਰ ਹੀ ਰੱਖੀ ਸੀ।
ਚੱਲ ਉਹ ਚ ਵਾਧੂ ਵੀ ਪਈ ਜਾਂਦਾ, ਕੋਈ ਨਹੀਂ ਉਹ ਤਾਂ। ਆਹੋ, ਆਹ ਤਾਂ ਪੂਰਾ ਹੀ ਪਾਤਾ ਇਹਦੇ ਚ ਤਾਂ 3 ਫੁੱਟ। ਕੋਈ ਨਹੀਂ, ਸਹੀ ਆ।
ਘੱਟ ਨਾ ਹੋਵੇ, ਦੋ ਬੱਠਲ ਵੱਧ ਪੈ ਜਾਣ ਬੇਸ਼ੱਕ ਦੀ।
ਚਲੋ ਇੱਥੇ ਫੜਾ ਦੇਣੇ ਸੀ ਦੋ ਕੁ ਬੱਠਲ ਸਾਰੇ।
ਅੱਜ ਨਾ ਉਹਨਾਂ ਕੋਲ ਜੀ ਆਪਣੇ ਟੀਨਾ ਅੱਜ ਮਿਲ ਜਾਂਦੀ ਉੱਥੋਂ।
ਸੀਮੈਂਟ ਇੱਧਰ ਲਾ ਕੇ ਵਾਧੂ ਆ, ਜਿੱਦਾਂ ਮਰਜ਼ੀ ਅੰਦਰ ਰੇੜ੍ਹੀਆਂ ਰੂੜ੍ਹੀਆਂ ਲਾ ਲਿਆ ਕਰਿਓ।
ਕਾਬੜ ਲਿਆਵੇ, ਕਾਬੜ ਪਹਿਲੇ ਨੂੰ ਦੇ ਦੇਣਾ ਤੁਹਾਨੂੰ, ਲਿਆਵੇ ਆਪਣੇ ਕੱਪੜੇ ਰੱਖੂ।
ਕਾਲੇ ਨੂੰ ਤਾਂ ਇੱਥੇ ਰੱਖਦਾ।
13 ਕੁ ਹਜ਼ਾਰ ਦੀ ਆਉਂਦੀ ਆ ਅਲਮਾਰੀ, ਨਾ ਲੈ ਆਈਏ ਵਧੀਆ ਲੋਹੇ ਦੀ, ਨਾਲੇ ਮਗਰੋਂ ਕੰਮ ਆਈ ਜਾਊਗੀ ਸਾਡੇ ਵੀ। ਯਾਰ, ਚੌਂ ਬੰਦਿਆਂ ਤੋਂ ਮੁੜੇ ਹੀ ਨਹੀਂ ਹੁੰਦਾ ਹੈਗਾ। ਸਾਰੇ ਸ਼ਹਿਰ 'ਚ ਹੀ ਕੱਟ ਲੱਗਾ ਆ। ਮੈਂ ਉੱਧਰੋਂ ਆਇਆ, ਸਾਰੀਆਂ ਦੁਕਾਨਾਂ ਦੇ ਅੱਗੇ ਜਨਰੇਟਰ ਹੀ ਚੱਲਦੇ ਆ।
ਸਾਰੇ ਹੀ ਇੱਧਰ ਵੀ ਆ, ਪੱਲੀਆਂ ਪੁੱਲੀਆਂ ਵਾਲੀ ਲੱਗੀ ਆ।
ਸੋਮ ਮੰਗਲਵਾਰ ਹੁੰਦਾ ਆ। ਆਹ ਤਾਂ ਅੱਜ ਇਹਨਾਂ ਨੇ ਪਹਿਲਾਂ ਹੀ ਲਾ ਦਿੱਤਾ। ਮੈਂ ਘਰੋਂ ਆਇਆ, ਜੇ ਤਾਂ ਏਸੀ ਚੱਲਦਾ ਹੋਵੇ ਫੇਰ ਪਤਾ ਲੱਗਦਾ ਆ ਬੱਤੀ ਗਈ ਦਾ। ਹੁਣ ਏਸੀ ਦੀ ਲੋੜ ਨਹੀਂ, ਹੁਣ ਕੀ ਪਤਾ ਲੱਗਣਾ। ਆਹ ਸਹੀ ਆ ਨਾ ਇੰਨਾ।
ਹੋਰ ਪਾ ਲਵਾਂਗੇ ਜਿੱਥੇ ਪੈਂਦਾ ਹੋਇਆ।
ਆਹੋ, ਜਿੱਥੇ ਬੱਠਲ, ਮੈਂ ਉਹੀ ਕਿਹਾ ਬਈ ਹੁਣ ਅੱਧੀ ਟਰਾਲੀ ਹੋਰ ਲੱਗ ਜਾਊਗੀ। ਆਹ ਭਰ ਕੇ ਇਹਦੇ ਨਾਲ ਜ਼ਿਆਦਾ ਮਿੱਟੀ ਲਾਉਣੀ ਆ ਕਰਕੇ, ਇਹ ਪੋਲੀ ਹੋਣੀ ਆ ਨਾ ਇੱਥੋਂ ਜਦੋਂ ਨੀਂਹ ਭਰ ਕੇ ਬਾਅਦ ਚ ਇੱਧਰਲੇ ਪਾਸੇ ਆਹ ਤੇ ਖੁੱਲ੍ਹੀ ਪੱਟ ਹੋ ਗਈ ਸੀ ਨਾ ਉੱਧਰ। ਪਾਣੀ ਛੱਡਣਾ ਜ਼ਰੂਰੀ ਆ। ਅੱਛਾ। ਪਲਾਸਟਰ ਕਰਕੇ।
ਪਲਾਸਟਰ ਕਰਕੇ ਕਾਹਨੂੰ, ਇਹ ਤਾਂ ਪਹਿਲੇ ਲੱਗੀ ਜਾਣਾ ਜਾਂ ਆਪਾਂ ਇੱਟਾਂ ਨੂੰ ਲਾਣਾ।
ਆ ਉਹ ਤਾਂ ਫੇਰ ਲੱਗਣਾ ਹੀ ਲੱਗਣਾ ਆ।
ਹਾਂਜੀ।
ਉਹ ਤਾਂ ਲੱਗਣਾ ਹੀ ਆ।
ਦੂਜਾ ਜਿਹੜੀ ਭਰਤੀ ਪੈਣੀ ਉੱਪਰ, ਉਹਨੂੰ ਵੀ ਮਾੜਾ ਮਾੜਾ ਛੱਡ ਦਿਆਂਗੇ।
ਨਹੀਂ, ਫੇਰ ਸਲਾਬ ਨਹੀਂ ਆ ਜਾਂਦੀ ਉਹਨਾਂ? ਹਾਂ।
ਤਾਂ ਹੀ ਪੈਣੀ ਆ।
ਅੱਛਾ।
ਜੇ ਜੈਕ ਬੈਠੂਗਾ ਫੇਰ ਹੀ ਆਪਾਂ ਨੂੰ। ਹੁਣ ਮਿੱਟੀ ਪੋਲੀ ਰਹਿ ਜਾਣੀ, ਹੌਲੀ ਹੌਲੀ ਬੈਠੀ ਜਾਣਾ ਇਹਨੇ ਥੱਲੇ, ਜੇ ਨਾ ਪਾਣੀ ਛੱਡਿਆ ਤਾਂ। ਫੇਰ ਹੌਲੀ ਹੌਲੀ ਟਾਇਲ ਲਾਉਣੀ, ਫੇਰ ਮਾੜਾ ਜਿਹਾ ਦਮ ਦੇਈ ਜਾਣਾ ਫੇਰ ਇਹਨੂੰ।
ਪਾਣੀ ਛੱਡਣਾ ਹੀ ਆ।
ਪਾਣੀ ਛੱਡਣਾ ਹੀ ਪੈਣਾ। ਭਰਤੀ ਦੇ ਫਿਰ ਪਾਣੀ ਹਿਸਾਬ ਨਾਲ ਛੱਡ ਹੋਣਾ ਨਾ, ਭਰਤੀ ਆਪਾਂ ਦੇਖਣੀ ਹੁਣ 3 ਫੁੱਟ ਤੋਂ ਉੱਪਰ ਚੜ੍ਹ ਜਾਣੀ ਆ।
ਹਾਂ।
ਫੇਰ ਹਿਸਾਬ ਨਾਲ ਪਾਣੀ ਛੱਡਣਾ ਪੈਣਾ ਨਾ।
ਸਹੀ ਆ। ਫੇਰ ਸਲਾਬ ਸਲੂਬ ਤਾਂ ਨਹੀਂ ਆਉਂਦੀ, ਮੈਂ ਕਿਹਾ, ਜਿੱਦਾਂ ਕਹਿੰਦੇ ਆ ਪਾਣੀ ਛੱਡਣਾ। ਅੱਛਾ।
ਪਾਣੀ ਤਾਂ ਫੇਰ ਵੀ ਛੱਡਣਾ ਹੀ ਪੈਣਾ।
ਆਹ ਪਾਣੀ ਤਾਂ ਉੱਦਾਂ ਵੀ ਲੱਗੀ ਜਾਣਾ, ਕੰਧਾਂ ਨੂੰ ਵੀ ਲੱਗਣਾ ਹੀ ਆ।
ਲਾਲ ਮਿੱਟੀ ਹੈ ਨਾ, ਹੌਲੀ ਹੌਲੀ ਬਹਿਣੀ ਪਈ, ਜਿੱਦਾਂ ਰੇਤਾ ਹੋਵੇ। ਰੇਤਾ ਤਾਂ ਮਾੜਾ ਜਿਹਾ ਪਾਣੀ ਛੱਡਿਆ ਉਹਨੇ ਜਦੇ ਹੀ।
ਸਹੀ ਜੀ। ਆਹ ਕਰ ਲਓ ਕਲੀਅਰ ਇੱਥੇ, ਫਿਰ ਹੋਰ ਟਰਾਲੀ ਨਾਲ ਹੀ ਉਹਨੂੰ ਮੈਂ ਕਹਿ ਦੂੰਗਾ ਲਾਹ ਦਊਗਾ ਇੱਥੇ ਹੀ। ਅੱਜ ਤਾਂ ਨਹੀਂ ਹੋਣੀ ਮੈਨੂੰ ਲੱਗਦਾ ਕਲੀਅਰ ਥਾਤੋਂ। ਪਾਸੇ ਲਾਈਟ ਆ ਗਈ, ਘਰ ਆ ਗਈ ਆ। ਹਾਂ, 10 ਕੁ ਮਿੰਟ ਹੋਏ ਆਈ ਨੂੰ। ਆਹ ਨਾਲ ਮੈਂ ਬਰਫ਼ ਦਾ ਡੋਂਗਾ ਸੁੱਟ ਕੇ ਲਿਆਇਆ। ਹੈਂ?
ਉਹ ਤਾਂ ਠੰਡ ਹੋ ਗਈ।
ਉਹ ਨਹੀਂ, ਉਹ ਮੁੰਡਾ ਕਹਿੰਦਾ ਤੁਹਾਡੇ ਗਰਚਿਆਂ ਵਾਲਾ ਕਹਿੰਦਾ।
ਪੀਂਦਾ ਠੰਡਾ।
ਸ਼ੀਰਾ ਕਹਿੰਦਾ ਤਾਂ, ਸ਼ੀਰੇ ਨੇ ਕਿਹਾ।
ਨਹੀਂ, ਇੱਕੋ ਡੋਂਗਾ ਲਿਆਂਦਾ ਪਾ ਕੇ ਮੈਂ। ਉਹ ਉਹਦੇ ਪਿਆ ਉੱਥੇ। ਉਹ ਦੇ, ਉਹ ਪੌੜੀਆਂ ਤੇ, ਉਹ ਜਿੱਥੇ ਬੈਠੇ ਸੀ। ਗਲਾਸ।
ਕਦੇ ਕਦਾਈ ਤਾਂ ਚੱਲ ਜਾਂਦੀ ਆ।
ਪਾਣੀ ਨਹੀਂ ਮਿਲੂਗਾ।
ਮੈਂ ਕਿਆ ਕਰਨ ਲੱਗਾ? ਚਲਾ ਭਰਨ ਲੱਗਾ।
ਚੁੰਬੜ ਕੇ ਇਹਨੂੰ ਆ ਗਏ ਵੱਧ।
ਨਹੀਂ ਨਹੀਂ, ਵਾਧੂ ਆ ਪਾਣੀ, ਮੁੱਕਣਾ ਕਿਤੇ।
ਮੈਂ ਚਲਾ ਭਰਨ ਲੱਗਾ।
ਲਾਈਟ ਆ ਗਈ।
ਲਾਈਟ ਨਹੀਂ ਹਲੇ ਆਈ।
ਉਹ ਆਈ, ਉਹ ਮਾਲਕ ਕਹਿੰਦੇ।
ਨਹੀਂ, ਉੱਧਰ ਘਰ ਵੱਲ ਆ ਗਈ, ਇੱਥੇ ਨਹੀਂ ਆਈ।
ਵੱਜਿਆ ਸੀ ਨਾ ਚਲਾਵੇ।
ਇੱਥੇ ਨਹੀਂ ਆਈ ਹਜੇ। ਜਾਣੀ ਜਿੱਦਾਂ ਜਿੱਦਾਂ ਉੱਧਰ ਪਿੰਡ ਆਈ ਆ ਹਜੇ, ਇੱਧਰ ਨਹੀਂ ਆਈ। ਇੱਥੇ ਤਾਂ ਡੀਜੇ ਵੱਜ ਪੈਣਾ ਜਦੋਂ ਚਲਾਉਣੀ ਆ ਲਾਈਟ।
ਇਹ ਡੀਜੇ ਚੱਲਦੇ ਉਹਨਾਂ ਦੇ। ਅੱਜ ਉਹਨਾਂ ਦੀ ਚੱਲ ਪੈਣੀ, ਆ ਜਾਣੀ ਹੈ।
ਆ ਜਾਣੀ, 5 ਵਜੇ ਆ ਜਾਊ। ਉਹ ਫਿਰ ਸਾਰਾ ਇਕੱਠਾ ਨਹੀਂ ਨਾ ਇੱਕ ਵਾਰ ਲੋਡ ਪਾਉਣਾ, ਜੇ ਸਵੇਰ ਦੇ ਸਾਰੇ ਕੱਟ ਲੱਗਾ ਆ। ਚੱਲ ਪਊਗੀ।